ਰਜਿੰਦਰ ਬਲੂ ਪੇਜ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਅਸੀਂ ਬੈਠੇ ਆ ਜੈਤੋ ਮੰਡੀ ਵਿਖੇ, ਸਾਡੇ ਪੁਰਾਣੇ ਮਿੱਤਰ ਸੁਖਦੇਵ ਸਿੰਘ ਪ੍ਰਧਾਨ, ਸਰਪੰਚ ਸਾਹਿਬ ਤੇ ਤੇਜਾ ਬਾਈ ਜੀਦੇ ਵਾਲਾ, ਤੇਜਾ ਭਲਵਾਨ। ਅੱਜ ਅਸੀਂ ਸਪੈਸ਼ਲੀ ਮਿੱਤਰ ਪਿਆਰਿਆਂ ਨੂੰ ਮਿਲ ਕੇ ਆਪਦੀ ਮਹਿਫਲ ਲਾਈ ਆ ਤੇ ਬਾਈ ਸੁੱਖੇ ਦੇ ਸੁਖਦੇਵ ਪ੍ਰਧਾਨ ਦੇ ਘਰੇ ਅਸੀਂ ਬੈਠੇ ਆ ਤੇ ਅੱਜ ਅਸੀਂ ਮਹਿਫਲ ਲਾਉਣੇ ਆ। ਜਿਵੇਂ ਕਿ ਅਸੀਂ ਸ਼ੌਕੀਨ ਆ, ਤੁਹਾਨੂੰ ਪਤਾ ਸੰਗੀਤ ਦੇ, ਤੇ ਬਾਈ ਸਰਪੰਚ ਕਹਿੰਦਾ ਵੀ ਤੂੰ ਵੀ ਸਿੱਖਣੀ ਆ ਮੈਂ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਜ਼ਰੂਰ ਤੁਹਾਨੂੰ ਸਿਖਾਵਾਂਗੇ।
ਮਸਾਂ ਰਾਜੇ ਦੀ ਘੋੜੀ ਸੂਈ ਆ, ਬਹੁਤ ਨੂੰ ਰੱਖ ਜਾਂਦੇ ਬਾਈ, ਮਹੀਨਾ ਹੋ ਗਿਆ।
ਸੋ ਅਸੀਂ ਪਹਿਲਾਂ ਤੁਹਾਨੂੰ ਆਪਦਾ ਤੂੰਬੀ ਵਜਾ ਕੇ ਮੈਂ ਦਿਖਾਉਣਾ, ਫਿਰ ਉਸ ਤੋਂ ਬਾਅਦ ਬਾਈ ਸਰਪੰਚ ਨੂੰ ਕਹਾਂਗੇ ਕਿ ਤੁਹਾਨੂੰ ਸਿਖਾਉਣੇ। ਸਭ ਤੋਂ ਪਹਿਲਾਂ ਸ਼੍ਰੀ ਕੁਲਦੀਪ ਮਾਣਕ ਜੀ ਦੀ ਤਰਜ਼, ਉਮੀਦ ਆ ਤੁਸੀਂ ਪਸੰਦ ਕਰੋਗੇ। ਇਹ ਜਿਹੜੇ ਸੰਗੀਤ ਪ੍ਰੇਮੀ ਹੈ ਜਾਂ ਜਿਨ੍ਹਾਂ ਨੇ ਕੁਲਦੀਪ ਮਾਣਕ ਜੀ ਨੂੰ ਸੁਣਿਆ, ਉਹ ਤਾਂ ਸਮਝ ਗਏ ਹੋਣਗੇ ਵੀ ਇਹ ਜਿਹੜੀ ਟਿਊਨ ਹੈ, ਜੋ ਤਰਜ਼ ਹੈ, ਇਹ ਜੈਮਲ ਪੱਤਾ ਤੇ ਮਿਰਜ਼ਾ, ਇਹ ਦੋਨਾਂ ਤੇ ਆਧਾਰਿਤ ਹੈ, ਦੋਨਾਂ ਤੇ ਤੂੰਬੀ ਵੱਜਦੀ ਹੈ। ਸਰਪੰਚ ਸਾਹਿਬ, ਹੋਰ ਦੱਸੋ ਹੁਣ ਤੁਸੀਂ ਮਿੱਤਰ ਪਿਆਰਿਆਂ ਵਾਲੀ ਗੱਲ ਕੋਈ ਸੁਣਾਓ, ਮਹਿਫਲੀ ਗੱਲ ਕੋਈ
ਸੁਣੋ, ਲਾਓ ਦੋ ਘੁੱਟੇ ਹੋਰ ਲਾਓ।
ਹੋਰ ਲਾਵਾਂ?
ਉਹ ਹਾਂ, ਲਾਓ ਮਾੜਾ ਜਿਹਾ।
ਦੱਸੋ ਕਿਹੜੀ ਕਿਹੜੀ ਤਰਜ਼ ਲਾਵਾਂ?
ਇਹੀ ਲਾਓ ਕਿਰਾ ਮਾੜੀ ਹੋਰ ਹੋਰ ਮਾੜੀ ਲਾਓ ਕਿਰਾ।
ਇਹੀ ਲਾ ਦਿਆਂ? ਲਓ ਜੀ, ਬਾਈ ਸਰਪੰਚ ਕਹਿੰਦਾ ਇਹੀ ਤਰਜ਼ ਦੁਬਾਰਾ ਸੁਣਾ ਦਿਓ। ਤੇ ਜੇ ਬਾਈ ਤੈਨੂੰ ਆਉਂਦੀ ਹੈ ਤੂੰਬੀ?
ਨਾ ਆਪਾਂ
ਸੁੱਖਾ ਪ੍ਰਧਾਨ ਵੀ ਸਾਡਾ ਬਹੁਤ ਸ਼ੌਕੀਨ ਹੈ ਤੂੰਬੀ ਸਿੱਖਣ ਦਾ, ਪਰ ਆਉਂਦੀ ਹੈ ਨਹੀਂ।
ਹਾਂ ਪਰ ਆਉਂਦੀ ਹੈ ਨਹੀਂ।
ਇਹ ਤੂੰਬੀ ਵੀ ਮਿੱਤਰ ਪਿਆਰਿਓ ਦੇਖੋ, ਸਪੈਸ਼ਲ ਅੰਮ੍ਰਿਤਸਰ ਤੋਂ ਬਾਈ ਲੈ ਕੇ ਆਏ ਅੰਮ੍ਰਿਤਸਰ ਤੋਂ।
ਦੇਖਿਆ ਇਹ ਆਦਾ ਆਉਂਦੀ ਹੈ ਤੂੰ ਵੀ ਨਹੀਂ ਹੈ।
ਤੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ, ਸਾਰੇ ਕੰਮ ਹੀ ਕਰਨੇ ਚਾਹੀਦੇ ਆ ਬੰਦੇ ਨੂੰ, ਪਰ ਸੰਗੀਤ ਦਾ ਪ੍ਰੇਮੀ ਜ਼ਰੂਰ ਹੋਣਾ ਚਾਹੀਦਾ।
ਸਹੀ ਗੱਲ,
ਸੰਗੀਤ ਨਾਲ ਪ੍ਰੇਮ ਜੋ ਕਰਦਾ ਉਹ ਸਮਝ ਲਓ ਪਰਮਾਤਮਾ ਨਾਲ ਪਿਆਰ ਕਰਦਾ, ਤੇ ਸੰਗੀਤ ਦੇ ਰਾਹੀਂ ਪਰਮਾਤਮਾ ਨੂੰ ਵੀ ਪਾਇਆ ਜਾ ਸਕਦਾ ਹੈ, ਇਹ 'ਚ ਕੋਈ ਝੂਠ ਨਹੀਂ।
ਕੋਈ ਝੂਠ ਨਹੀਂ, ਬਿਲਕੁਲ ਸਹੀ ਗੱਲ।
ਸੋ ਦੁਬਾਰਾ ਤੁਹਾਨੂੰ ਅਸੀਂ ਵਜਾ ਕੇ ਦਿਖਾਉਣੇ ਆ ਫਿਰ। ਇਸੇ ਤਰ੍ਹਾਂ ਇੱਕ ਤਰਜ਼ ਸੀ ਕੁਲਦੀਪ ਮਾਣਕ ਜੀ ਦੀ, ਬੜਾ ਕਲੀ ਉਹਨਾਂ ਦੀ ਮਸ਼ਹੂਰ ਹੋਈ ਸੀ, ਉਹ ਸੀ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ। ਇਹੀ ਸੀ ਨਾ ਸਰਪੰਚ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਉਹਦੀ ਵੀ ਤਰਜ਼ ਮੈਂ ਤੁਹਾਨੂੰ ਵਜਾ ਕੇ ਦਿਖਾਉਣਾ।
ਉਮੀਦ ਹੈ ਸਾਡੀ ਮਹਿਫਲ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ, ਤੇ ਜੇ ਤੁਹਾਨੂੰ ਪਸੰਦ ਆਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਸਾਨੂੰ ਹੱਲਾਸ਼ੇਰੀ ਦੇਣੀ, ਹੌਸਲਾ ਵਧਾਉਣਾ ਸਾਡਾ।
ਹੌਸਲਾ ਵਧਾਉਣਾ। ਇੱਕ
ਇਹ ਜਿਹੜੀ ਤੂੰਬੀ ਹੈ ਰਜਿੰਦਰ ਜੀ, ਇਹ ਤੁਸੀਂ ਮਾਣਕ ਸਾਹਿਬ ਤੋਂ ਮੰਨ ਲਓ ਉਹ ਵਜਾਉਂਦੇ ਸੀ ਤੂੰਬੀ ਨੂੰ?
ਹਾਂਜੀ, ਇਹ ਨਾ ਮੈਂ ਪਹਿਲਾਂ ਵੀ ਸਾਜਨ ਪੰਜਾਬੀ ਟੀਵੀ ਤੇ ਇੰਟਰਵਿਊ ਦਿੱਤੀ ਸੀ, ਸਾਡੇ ਗੁਰਨੈਬ ਸਾਜਨ ਜੀ ਹੈ, ਉਹਨਾਂ ਨਾਲ ਉਹਨਾਂ ਨੂੰ ਮੈਂ ਆਪਦੀ ਸਾਰੀ ਹਿਸਟਰੀ ਦੱਸੀ ਸੀ ਕਿ ਉੱਨੀ ਸੌ ਸਤੱਤਰ ਅਠੱਤਰ ਦੇ ਵਿੱਚ ਮੈਂ ਮੈਟ੍ਰਿਕ ਕੀਤੀ, ਤੇ ਉਹ ਬਾਹਲੀ ਲੰਬੀ ਕਹਾਣੀ ਹੈ, ਚਲੋ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦੱਸਦਾ। ਤੇ ਉਦੋਂ ਦੋ ਤਿੰਨ ਮਹੀਨਿਆਂ ਬਾਅਦ ਰਿਜ਼ਲਟ ਆਉਂਦਾ ਹੁੰਦਾ ਸੀ ਦਸਵੀਂ ਦਾ, ਤੇ ਮੈਂ ਦਸਵੀਂ ਤੋਂ ਬਾਅਦ ਪੇਪਰਾਂ ਤੋਂ ਬਾਅਦ ਰਿਜ਼ਲਟ ਆਇਆ ਨਹੀਂ ਸੀ। ਮੈਂ ਸ਼੍ਰੀ ਕੁਲਦੀਪ ਮਾਣਕ ਜੀ ਕੋਲੇ ਚਲਾ ਗਿਆ, ਉੱਥੇ ਜਾ ਕੇ ਮੈਂ ਤੂੰਬੀ ਸਿੱਖੀ। ਉਹਨਾਂ ਨਾਲ ਮੈਂ ਛੇ ਸੱਤ ਮਹੀਨੇ ਅੱਠ ਮਹੀਨੇ ਲਾ ਕੇ ਆਇਆ, ਤੇ ਮੁੜ ਕੇ ਮੇਰੇ ਘਰੇ ਪਤਾ ਲੱਗ ਗਿਆ ਤੇ ਘਰ ਦੇ ਲੈਣ ਆ ਗਏ ਮੈਨੂੰ। ਤੇ ਉਹ ਮੈਨੂੰ ਮਾਣਕ ਸਾਹਿਬ ਕਹਿੰਦੇ ਵੀ ਠੀਕ ਹੈ ਪੁੱਤਰਾ, ਤੂੰ ਜਿੰਨਾ ਚਿਰ ਸਾਡੇ ਨਾਲ ਰਿਹਾ। ਮੈਂ ਕਿਹਾ ਜੀ ਚਲੋ ਮੈਨੂੰ ਕੋਈ ਨਿਸ਼ਾਨੀ ਦੇ ਦਿਓ। ਉਹ ਉਹਨਾਂ ਨੇ ਆਖਿਆ ਵੀ ਦੱਸ ਕੀ ਲੈਣਾ? ਮੈਂ ਕਿਹਾ ਜੀ ਮੈਨੂੰ ਤਾਂ ਤੂੰਬੀ ਦੇ ਦਿਓ। ਉਹ ਆਂਦੇ ਜਾ ਯਾਰ, ਤੂੰਬੀ ਦਾ ਕੀ ਕਰਾਉਣਾ? ਮੈਂ ਕਿਹਾ ਜੀ ਮੈਂ ਤਾਂ ਸ਼ੌਂਕ ਦਾ ਮਾਰਾ ਹੀ ਆਇਆ ਸੀ ਤੁਹਾਡੇ ਕੋਲ। ਪਰ ਉਹਨਾਂ ਨੇ ਆਪਦੇ ਹੱਥਾਂ ਨਾਲ ਮੈਨੂੰ ਇਹ ਤੂੰਬੀ,
ਆ ਤੂੰ
ਇਹ
ਜਿਹੜੀ ਫੇਸਬੁੱਕ ਤੇ ਤੁਸੀਂ ਦੇਖੋਗੇ ਬਹੁਤ ਗੀਤਾਂ ਦੇ ਵਿੱਚ ਵੱਜੀ ਹੈ, ਉਹੀ ਤੂੰਬੀ ਹੈ ਇਹ ਤੇਜਾ ਜੀ।
ਫੇਰ ਵੀ ਫੇਰ ਵੀ ਵਧੀਆ ਹੋਇਆ ਜੀ,
ਬਹੁਤ ਵਧੀਆ ਨਿਸ਼ਾਨੀ ਹੈ, ਬਹੁਤ ਵਧੀਆ।
ਹਾਂਜੀ,
ਉਹਨਾਂ ਦੇ ਹੱਥਾਂ ਵਾਲੀ ਚੀਜ਼ ਤੁਹਾਨੂੰ ਉਹ ਜਿਹੜੀ ਦੇ ਕੇ ਗਏ, ਬਹੁਤ ਚੰਗੀ ਗੱਲ ਹੈ। ਮੇਰੇ ਵੀ ਇੱਕ ਡਰਾਈਵਰ ਹੁੰਦਾ ਸੀ ਪਿੰਡੋਂ,
ਮੈਂ ਜੀ
ਉਹਦੀ ਆਪਣੇ ਬਲਕਾਰ ਅਣਖੀਲੇ ਨਾਲ ਕੋਈ ਮਿੱਤਰਤਾ ਸੀ ਕੋਈ ਜਾਂ ਰਿਸ਼ਤੇਦਾਰੀ ਲੱਗਦੀ ਸੀ ਡਰਾਈਵਰ। ਉਹ ਬਲਕਾਰ ਅਣਖੀਲੇ ਨੂੰ ਕਹਿੰਦਾ ਵੀ ਮੈਨੂੰ ਕੋਈ ਤੂੰ ਗਿਫਟ ਦੇ, ਮੈਂ ਲੈਣਾ। ਉਹਨੇ ਚਾਦਰਾ, ਕਹਿੰਦਾ ਮੈਨੂੰ ਤੇਰਾ ਚਾਦਰਾ ਵਧੀਆ ਲੱਗਦਾ, ਉਹ ਕਹਿੰਦਾ ਚਾਦਰਾ ਲੈ ਜਾ। ਹੁਣ ਕਲਾਕਾਰਾਂ ਦੇ ਜਿਹੜੇ ਚਾਦਰੇ ਹੁੰਦੇ ਆ, ਇਹ ਕੂੜੇ ਬਹੁਤ ਹੁੰਦੇ ਆ, ਇਹ ਗੰਢ ਦੇ ਕੇ ਬੰਨ੍ਹਣ ਵਾਲੇ ਹੁੰਦੇ ਆ।
ਹਾਂ ਹਾਂ
ਉਹਨੇ ਭਾਈ ਉਹ ਜੇਕਰ ਦੂਜੇ ਚਾਦਰੇ ਨੂੰ ਬੰਨ੍ਹ ਲਿਆ, ਡਾਲਿਆ, ਤੇ ਜਦੋਂ ਟਰੱਕ ਤੇ ਚੜ੍ਹਨ ਲੱਗੇ ਤੇ ਉਹ ਖੁੱਲ ਗਿਆ, ਉਹ ਡਿੱਗ ਪਿਆ। ਤੇ ਉਹ ਮੈਂ ਕਿਹਾ ਵੀ ਉਹ ਜਿੰਨੇ ਮਗਰ ਕੱਢਿਆ, ਮੈਂ ਕਿਹਾ ਵੀ ਨਾ ਨਾ ਸੁਣਿਆ ਇਹ ਨਕੀਲਾ ਸਾਹਿਬ ਦਾ ਚਾਦਰਾ। ਉਹ ਭਾਈ ਕਹਿੰਦਾ ਮੈਂ ਹੁਣ ਗੰਢ ਨਹੀਂ ਸੀ। ਉਹ ਗੱਲ ਤਾਂ ਵੀ ਵਧੀਆ ਚੀਜ਼ ਹੈ ਵੀ ਜਿਹੜੀ,
ਉਹ ਸਿਲਕ ਦੇ, ਇਹ ਸਿਲਕ ਦੇ ਹੁੰਦੇ ਆ ਨਾ ਜ਼ਿਆਦਾ ਇਹਨਾਂ ਦੇ।
ਹਾਂ, ਉਹ ਤਿਲਕਣ ਜਦੋਂ ਤਾਂ
ਹਾਂ ਵੀ ਆ ਵਧੀਆ ਜਿਹੜਾ ਗਿਫਟ ਵਧੀਆ ਦਿੱਤਾ ਹੈ।
ਹਾਂ, ਇਹ ਸਿਲਕ ਦੇ ਹੁੰਦੇ ਆ।
ਕੰਧ ਨਹੀਂ ਪੈਂਦੀ ਹੈ।
ਨਿਸ਼ਾਨੀ ਹੈ ਬਾਈ ਇਹ। ਹਾਂ
ਤੇ ਲਓ ਜੀ ਸਰਪੰਚ ਸਾਹਿਬ, ਨਹੀਂ ਆਉਂਦੀ, ਕੋਸ਼ਿਸ਼ ਤਾਂ ਕਰੋ ਪ੍ਰਧਾਨ ਜੀ ਤੁਸੀਂ।
ਨਹੀਂ, ਮੈਨੂੰ ਨਹੀਂ ਨਹੀਂ ਮੈਨੂੰ ਨਹੀਂ ਆਉਂਦੀ। ਨਹੀਂ, ਮੈਂ ਤਾਂ ਉਹ ਮੈਂ ਤਾਂ ਵਜਾ ਸਕਦਾ ਮੈਂ।
ਨਹੀਂ ਚਲੋ ਵਜਾ ਕੇ ਕੋਸ਼ਿਸ਼ ਤਾਂ ਕਰੋ। ਲੈ ਪ੍ਰਧਾਨ ਜੀ ਤਾਂ ਵਧੀਆ ਬਣਾਈ ਵਜਾਈ ਜਾਂਦੇ ਆ।
ਉਹ ਚੱਕੀ ਤੁਰਿਆ ਹੋਵੇ ਵਜਾਉ।
ਨਹੀਂ, ਪਰ ਐਂ ਕਲਾਕਾਰ ਮੂਹਰੇ ਪਤਾ ਚੰਗੇ ਚੋਟੀ ਦੇ ਡਰਾਈਵਰ ਮੂਹਰੇ ਅਣਜਾਣ ਡਰਾਈਵਰ ਡਰਾਈਵ ਨਹੀਂ ਕਰ ਸਕਦਾ।
ਹਾਂ, ਉਹ ਤਾਂ ਗੱਲ ਸੀ।
ਹਾਂ,
ਮਾਰ ਤੋਂ ਮਾਰ ਪਿਆ ਸਾਡਾ ਇਹ।
ਹਾਂ, ਬਿਲਕੁਲ।
ਮਾਨਕ ਦੀ ਤੂੰਬੀ ਵਜਾਉਣੀ ਕੋਈ ਸੌਖੀ ਘੜੀ ਨਹੀਂ ਗੱਲ ਕਰਨੀ, ਬਹੁਤ ਔਖੀ ਹੈ।
ਨਾ, ਬਿਲਕੁਲ ਜੀ, ਬਿਲਕੁਲ। ਹੂੰ, ਬਹੁਤ ਔਖੀ।
ਬਾਹਰ ਰਮਲੇ ਦੀ ਤੂੰਬੀ ਸੌਖੀ ਹੈ, ਰਮਲੇ ਨਾਲ ਇਹਦੇ ਸਦੀਕ ਤੇ ਵੀ ਹੋਰ ਹੈਗਾ, ਸਦੀਕ ਦੀ ਤਰਜ਼ ਕਈ ਦਾ ਕਰਦਾ
ਹਾਂ। ਹੂੰ। ਮਾਣਕ ਜੀ ਆਏ ਨਾ, ਮਾਣਕ ਜੀ ਹਾਈ ਪਿਚ ਤੇ ਗਾਉਂਦੇ ਸੀ, ਬਹੁਤ ਉੱਚਾ ਗਾਉਂਦੇ ਸੀ ਔਰ ਉਸੇ ਤਰ੍ਹਾਂ ਹੀ ਤੂੰਬੀ ਉਹਨਾਂ ਦੀ ਹਾਈ ਪਿਚ ਤੇ ਤੂੰਬੀ ਵੱਜਦੀ ਸੀ ਉਹਨਾਂ ਦੀ।
ਬਹੁਤ। ਹੂੰ
ਤੇ ਉਹ ਫਿਰ ਜਿੰਨੀ ਕੁ ਮੈਨੂੰ ਨੌਲੇਜ ਹੈ, ਉਨੀ ਕੁ ਮੈਂ ਉਹਨਾਂ ਤੋਂ ਸਿੱਖਿਆ, ਉਨੀ ਕੁ ਮੈਂ ਵਜਾ ਲੈਂਦਾ।
ਨਹੀਂ, ਤੂੰ ਤਾਂ ਵਧੀਆ ਮਾਸਟਰ ਤੂੰ ਵੀ ਤਾਂ।
ਤੇ ਚਲੋ, ਇਹ ਸੀ ਦੋਸਤੋ ਸਾਡੀ ਮਹਿਫਲ, ਤੇ ਆਉਂਦੇ ਦਿਨਾਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਮਹਾਰਾਜ ਨੇ ਚਾਹਿਆ ਤਾਂ ਮਹਿਫਲ ਲਾਉਂਦੇ ਰਵਾਂਗੇ ਤੇ ਤੁਹਾਡੇ ਹਾਂ ਰੂਬਰੂ ਤੁਹਾਡੇ ਹੁੰਦੇ ਰਵਾਂਗੇ।
ਜ਼ਰੂਰ ਲਾਵਾਂਗੇ, ਜ਼ਰੂਰ, ਪ੍ਰਮਾਤਮਾ ਜ਼ਿੰਦਗੀ ਬਖਸ਼ੇ। ਬਿਲਕੁਲ ਬਿਲਕੁਲ।
ਤੇ ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਓਕੇ, ਸਤਿ ਸ੍ਰੀ ਅਕਾਲ ਜੀ।